ਆਮਦਨ ਨਾਲੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਦੁਆਰਾ Bikram Majithia Akali Dal ਦੇ ਨੇਤਾ ਦੇ ਘਰ ਰੇਡ ਕੀਤੀ ਗਈ। ਹਾਲਾਂਕਿ ਉਹਨਾਂ ਨੂੰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕਰਕੇ 7 ਦਿਨ ਦਾ ਰਿਮਾਂਡ ਜ਼ਰੂਰ ਹਾਸਲ ਕੀਤਾ ਗਿਆ, ਲੇਕਿਨ ਹੁਣ Bikram Majithia ਦੀ ਮੁਸ਼ਕਲਾਂ ਹੋਰ ਵੱਧ ਸਕਦੀਆਂ, ਕਿਉਂਕਿ ਉਹਨਾਂ ਦੇ ਉਸ ਵੇਲੇ ਕਰੀਬੀ ਰਹੇ ਤਲਬੀਰ ਗਿੱਲ ਅਤੇ ਅਮਰਪਾਲ ਸਿੰਘ bonny ਅਜਨਾਲਾ, ਜਿਹੜੇ ਕਿ ਇਸ ਵੇਲੇ ਭਾਜਪਾ ਦੇ ਵਿੱਚ ਸ਼ਾਮਿਲ ਹੈ, ਉਹਨਾਂ ਕੋਲ ਵੀ ਵਿਜੀਲੈਂਸ ਪੁੱਛਗਿੱਛ ਲਈ ਪੁੱਛਗਿੱਛ ਕਰ ਸਕਦੀ ਹੈ। ਸੋ ਅੱਜ ਤਲਬੀਰ ਗਿੱਲ ਦੇ ਘਰ ਰਿਹਾਇਸ਼ 'ਚ ਵਿਜੀਲੈਂਸ ਦੀ ਟੀਮ ਨੇ 2 ਵਜੇ ਪੁੱਜਣਾ ਸੀ, ਲੇਕਿਨ ਹਾਲੇ ਤੱਕ ਵਿਜੀਲੈਂਸ ਦੀ ਟੀਮ ਨਹੀਂ ਪੁੱਜੀ ਹੈ। ਸੋ ਕੁੱਲ ਮਿਲਾ ਕੇ ਵਿਜੀਲੈਂਸ ਦੀ ਟੀਮ ਵੱਲੋਂ ਕਈ ਸਵਾਲਾਂ ਦਾ ਬਿਊਰਾ ਇਹੋ ਜਿਹਾ ਤਿਆਰ ਕੀਤਾ ਗਿਆ ਜਿਹੜਾ ਇਹਨਾਂ ਕੋਲ ਪੁੱਛਗਿੱਛ ਕੀਤੀ ਜਾਏਗੀ, ਤਲਬੀਰ ਗਿੱਲ ਕੋਲ ਪੁੱਛਗਿੱਛ ਕੀਤੀ ਜਾਏਗੀ। ਉਹ ਸਵਾਲਾਂ ਦੇ ਜਵਾਬ ਵਿਜੀਲੈਂਸ ਦੀ ਟੀਮ ਤਲਬੀਰ ਗਿੱਲ ਅਤੇ ਅਮਰਪਾਲ ਸਿੰਘ ਬੋਨੀ ਕੋਲ ਲੈਣ ਦੀ ਕੋਸ਼ਿਸ਼ ਕਰੇਗੀ। ਸੋ ਰਿਹਾਇਸ਼ ਤੁਹਾਨੂੰ ਤਲਬੀਰ ਗਿੱਲ ਦੀ ਦਿਖਾ ਰਹੇ ਹਾਂ, ਇਸ ਦੇ ਨਾਲ ਹੀ ਤੁਹਾਨੂੰ ਦਫ਼ਤਰ ਵੀ ਤਲਬੀਰ ਗਿੱਲ ਦਾ ਦਿਖਾਵਾਂਗੇ, ਕਿਉਂਕਿ ਦਫ਼ਤਰ ਅਤੇ ਰਿਹਾਇਸ਼ ਦੋਵੇਂ ਤਲਬੀਰ ਗਿੱਲ ਦੀ ਨਾਲ ਨਾਲ ਹੈ। ਔਰ ਜਿਸ ਵੇਲੇ ਦੀ ਘਟਨਾ ਹੈ, ਜਦੋਂ ਆਮਦਨ ਨਾਲੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਦੀ ਟੀਮ ਵੱਲੋਂ Bikram Majithia ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਵੇਲੇ ਸਭ ਤੋਂ ਜ਼ਿਆਦਾ ਕਰੀਬੀ ਜਿਹੜੇ Bikram Majithia ਦੇ ਤਲਬੀਰ ਗਿੱਲ ਰਹੇ ਸੀ। ਹਾਲਾਂਕਿ ਤਲਬੀਰ ਗਿੱਲ Bikram Majithia ਦੇ ਐਜ਼ ਏ ਪੀਏ ਦੇ ਤੌਰ ਤੇ ਵੀ ਕੰਮ ਕਰਦੇ ਰਹੇ ਸੀ। ਨਾਲ ਹੀ ਅਮਰਪਾਲ ਸਿੰਘ ਬੋਨੀ, ਜਿਹੜੇ ਕਿ ਅਜਨਾਲਾ ਤੋਂ ਵਿਧਾਇਕ ਵੀ ਰਹਿ ਚੁੱਕੇ ਹੈ, ਉਹ ਵੀ Bikram Majithia ਦੇ ਕਾਫੀ ਕਰੀਬੀ ਸੀ। ਸੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਦੋਵੇਂ Akali Dal ਦੇ ਨੇਤਾ ਸੀ, Bikram Majithia ਦੇ ਨਾਲ ਰਹਿੰਦੇ ਸੀ। ਸੋ ਕਈ ਇਹੋ ਜਿਹੇ ਸਵਾਲ, ਅਣਸੁਲਝੇ ਸਵਾਲ ਹੈ, ਜਿਨ੍ਹਾਂ ਦਾ ਜਵਾਬ ਜਿਹੜਾ ਇਹਨਾਂ ਕੋਲ ਲੈਣ ਦੀ ਵਿਜੀਲੈਂਸ ਕੋਸ਼ਿਸ਼ ਕਰੇਗੀ। ਸੋ ਇਸ ਦੇ ਨਾਲ Bikram Majithia ਦੀ ਮੁਸ਼ਕਲਾਂ ਜ਼ਰੂਰ ਵੱਧ ਸਕਦੀਆਂ, ਕਿਉਂਕਿ ਅਗਰ ਸਵਾਲਾਂ ਦੇ ਜਵਾਬ ਜਿਹੜੇ ਵਿਜੀਲੈਂਸ ਦੀ ਟੀਮ ਨੂੰ ਮਿਲਦੇ ਹੈ, Bikram Majithia ਤੇ ਸ਼ਿਕੰਜਾ ਵਿਜੀਲੈਂਸ ਦਾ ਹੋਰ ਕੱਸਿਆ ਜਾ ਸਕਦਾ ਵੈ। ਸੋ ਕੁੱਲ ਮਿਲਾ ਕੇ ਇੱਕ ਸਵਾਲਾਂ ਦੀ ਲਿਸਟ ਜਿਹੜੀ ਕਿ ਸਾਨੂੰ ਸੂਚਨਾ ਮਿਲੀ ਹੈ, ਸਵਾਲਾਂ ਦੀ ਲਿਸਟ ਵਿਜੀਲੈਂਸ ਦੀ ਟੀਮ ਵੱਲੋਂ ਤਿਆਰ ਕੀਤੀ ਗਈ ਹੈ। ਉਹ ਸਵਾਲਾਂ ਦੀ ਲਿਸਟ ਜਵਾਬ ਤਲਬੀਰ ਗਿੱਲ ਕੋਲ ਲੈਣ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਨਾਲ ਹੀ ਅਮਰਪਾਲ ਸਿੰਘ ਬੋਨੀ ਕੋ ਜਿਹੜੇ ਉਹ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਜਾਏਗੀ, ਜਿਹੜੇ ਸਵਾਲ Bikram Majithia ਕੋਲ ਵੀ ਪੁੱਛੇ ਗਏ ਸੀ, ਲੇਕਿਨ Bikram Majithia ਉਸ ਦੇ ਜਵਾਬ ਨਹੀਂ ਦੇ ਸਕਿਆ। ਸੋ ਹੁਣ ਉਹੀ ਜਵਾਬ ਅਗਰ ਇਹਨਾਂ ਕੋ ਦੋਵੇਂ ਨੇਤਾਵਾਂ ਕੋ ਮਿਲਦੇ ਆ ਤੇ Bikram Majithia ਦੀ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਜਿਹੜੀਆਂ ਹੋਰ ਵੱਧ ਸਕਦੀਆਂ ਵਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।